ਸਾਰਿਆਂ ਨੂੰ ਆ ਰਹੀ ਆ ਸਾਡੀ ਰੇਲ ਗੱਡੀ ਤੇ ਅੱਜ ਆ ਜਿਹੜਾ ਦਿਨ ਹੈ ਇਹਨਾਂ ਦਾ ਵਰਕਆਊਟ ਵੀ ਲੈਗ ਡੇ ਦਾ, ਤੁਸੀਂ ਦੇਖ ਸਕਦੇ ਹੋ। ਤੇ ਜਲਦੀ ਹੀ ਉੱਥੇ ਆਪਾਂ ਜਿੰਮ ਦੇ ਵਿੱਚ ਲੈ ਕੇ ਜਾਵਾਂਗੇ। ਆ ਸਾਰੀ ਬਣੀ ਬਣਾਈ ਟ੍ਰੇਨ ਨੂੰ Hard Work ਮੰਡੀ ਕਲਾਂ, ਜਿਹੜਾ ਪਿਛਲੇ ਲਗਾਤਾਰਾਂ ਤੋਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ, ਤਤਪਰ ਆ। ਮਕਸਦ ਇੱਕੋ ਆ, ਪੰਜਾਬ ਦੇ ਬੱਚਿਆਂ ਨੂੰ ਖੇਡ ਗਰਾਊਂਡਾਂ ਨਾਲ ਜੋੜਨਾ ਤੇ ਨਸ਼ਿਆਂ ਤੋਂ ਬਚਾਉਣਾ। ਇੱਕੋ ਜਿਹਾ ਮੈਦਾਨ ਦੋਨਾਂ ਸਾਹਮਣੇ, ਦੇਖਦੇ ਆ ਕੌਣ ਕੀਹਤੋਂ ਹਾਰਦਾ। ਚੱਲ ਤਕਦੀਰੇ ਦੋਨੇ ਦੌੜੀਏ, ਪਤਾ ਲੱਗੂ ਕਿਹੜਾ ਬਾਜੀ ਮਾਰਦਾ। ਆ ਜਾ ਤਕਦੀਰੇ ਦੋਨੇ ਦੌੜੀਏ, ਪਤਾ ਲੱਗੂ ਕੌਣ ਕੀਹਤੋਂ ਹਾਰਦਾ। ਸੋ ਇਹ ਨੇ ਸਾਡੇ ਪਿੰਡ ਦੇ ਬੱਚੇ ਜੀ, ਤੁਸੀਂ ਵੇਖ ਸਕਦੇ ਹੋ ਘਰ ਘਰ ਦੇ ਵਿੱਚ ਖਿਡਾਰੀ, ਪੜ੍ਹਿਆ ਲਿਖਿਆ ਨੌਜਵਾਨ
ਇੱਕੋ ਜਿਹਾ ਮੈਦਾਨ ਦੋਵਾਂ ਸਾਹਮਣੇ, ਪਤਾ ਲੱਗੂ ਕਿਹੜਾ ਕੀਹਤੋਂ ਹਾਰਦਾ। ਚੱਲ ਤਕਦੀਰੇ ਦੋਵੇਂ ਦੌੜੀਏ, ਵੇਖਦੇ ਆ ਕਿਹੜਾ ਬਾਜ਼ੀ ਮਾਰਦਾ।
ਇਹ ਸਾਡਾ ਪਿਆਰ
ਚੱਲ ਤਕਦੀਰੇ ਦੋਵੇਂ ਦੌੜੀਏ।